ਫੇਰ ਪਚਵੰਜਾ ਕਿਲੋ ਫੇਰ ਓਨੀ ਕਣਕ। ਅਸੀਂ ਦੋਹਰੀ ਵਾਰ ਕਣਕ ਜੋ ਫੇਰ ਓਨੀ।
ਮੈਂ ਦੱਸਾਂ, ਕੁੜੀਆਂ ਦੇ ਨਾਲ ਰੌਲਾ ਨਹੀਂ ਜ਼ਿਆਦਾ ਪਾਈਦਾ।
ਅਸੀਂ ਰੌਲਾ ਨਹੀਂ ਪਾਉਂਦੇ ਭੈਣ।
ਕੋਈ ਪੂਰੀ ਕਣਕ ਨਹੀਂ, ਚਾਰ ਕਿਲੋ ਕਣਕ ਘੱਟ ਆ।
ਵਾਧੂ ਪਾਈ ਜਾਂਦੀ ਆ।
ਅੱਜ ਦਾ ਤੁਸੀਂ ਹੱਕ ਅਗਲੇ ਦਾ ਪੂਰਾ ਦੋ ਤੇ ਰੌਲਾ ਕੋਈ ਪਾ ਦੇ।
ਹਾਂ, ਦਰਸ਼ਨ ਕਿਉਂ ਯਾਰ ਮੂੰਹ ਤੇ ਕਿਹਨੂੰ ਲਾਈਏ ਮੂੰਹ ਤੇ?
ਹਾਂ,
ਕਿ ਸੱਠ ਕਿਲੋ ਕਣਕ ਕਿੱਥੇ? ਕੰਡਾ ਤੇ ਉੱਠਿਆ ਹੀ ਨਹੀਂ, ਸੱਠ ਤੋਂ ਕੰਡਾ ਤੇ ਉੱਠਿਆ ਹੀ ਨਹੀਂ।
ਸੱਠ ਕਿਲੋ ਕਣਕ ਹੈ। ਉਹਦੇ ਨਾਲ ਸੱਠ ਕਿਲੋ ਤਾਂ ਹੀ ਕਿਹਾ ਵੀ ਸੱਠ ਤੇ ਹੈ ਹੀ ਨਹੀਂ ਆ।
ਆਨੂੰ ਕੋਈ ਕੰਡਾ ਨਹੀਂ ਵੇਖਣਾ ਉਹਦਾ। ਚਾਰ ਕਿਲੋ ਕਣਕ ਘੱਟ ਵਾ, ਮੈਂ ਕੰਡੇ ਤੇ ਜਾ ਕੇ ਜੋਖੀ ਆ।
ਫੇਰ ਦੋਹਰੀ ਆ ਜੋ ਕਣਕ ਫੇਰ ਓਨੀ।
ਚਾਰ ਕਿਲੋ ਚ ਕਣਕ ਘੱਟ ਆ। ਚੌਦਾਂ ਚੌਦਾਂ ਕਿਲੋ ਕਣਕ ਦੇ ਦਿੰਦੇ ਸਾਰਿਆਂ ਨੂੰ ਤੁਸੀਂ।
ਨਾਲੇ ਨਾ ਕਿਹਾ ਵੀ ਅਸੀਂ ਚੌਦਾਂ ਕਿਲੋ ਦਿੰਨੇ ਆ।
ਨਾਲੇ ਤੂੰ ਨਾ ਬੋਲ ਤੇ ਤੂੰ ਲੈਣੀ ਦਿਹਾੜੀ, ਤੂੰ ਕਾਹਤੋਂ ਬੋਲਦਾ? ਤੂੰ ਕਾਹਤੋਂ ਮੰਜੀ ਨਾਲ ਠਕਾਉਣੀ ਹੂੰ? ਤੂੰ ਐ ਬੋਲੀ ਜਾਂਦਾ
ਇਹ ਕਿਹਨੇ ਕਿਹਾ ਸੀ ਕਿ ਇੰਨੇ ਇਹ ਭਗਤ ਕਹਿੰਦਾ ਸੀ ਪਚਵੰਜਾ।
ਆ ਭਗਤੋਂ ਦਾ ਪਚਵੰਜਾ, ਇਹਨੂੰ ਕਿਹੜਾ ਜੋਖਣੀ ਆਉਂਦੀ?
ਇਹ ਵੀ ਇਹ ਵੀ ਆਂਦਾ ਸੀ ਪਚਵੰਜਾ ਹੀ, ਫੇਰ ਦੋਹਰੀ ਆ ਜੋ ਕਣਕ ਫੇਰ ਓਨੀ।
ਚੌਦਾਂ ਚੌਦਾਂ ਕਿਲੋ ਕਣਕ ਜੋਖ ਕੇ ਦੇ ਦਿੰਦੇ ਸਾਰਿਆਂ ਨੂੰ।
ਤੇ ਨਾਲੇ ਨਾ ਕਿਹਾ ਵੀ ਅਸੀਂ ਚੌਦਾਂ ਕਿਲੋ ਦਿੰਨੇ ਆ, ਇਹ ਆਈ ਚੌਦਾਂ ਕਿਲੋ ਹੀ ਆ।
ਹਾਂ ਹਾਂ, ਕੋਈ ਨਹੀਂ, ਸਾਰੀ ਚੌਦਾਂ ਕਿਲੋ ਕਣਕ ਗਈ ਆ। ਇਹ ਕੋਈ ਨਹੀਂ, ਸਵੇਰੇ ਪਤਾ ਲੱਗ ਜੂ ਚੌਦਾਂ ਕਿ ਕਿੰਨੀ ਆ।
ਤੇ ਫਿਰ ਸਾਨੂੰ ਕਿਉਂ ਨਹੀਂ ਦਿੱਤੀ ਪੂਰੀ ਤਾਂ?
ਛਿਆਂ ਜੀਆਂ ਦੇ ਦੋ ਸਾਲਾਂ ਦੀ ਕਣਕ ਮੈਂ ਖੜਨੀ ਇੱਥੋਂ।
ਤੇ ਸਾਨੂੰ ਕਿਉਂ ਨਹੀਂ ਪੂਰੀ ਦਿੱਤੀ ਜੇ ਤੁਹਾਂ ਲੋਕਾਂ ਨੇ ਦਿੱਤੀ?
ਛਿਆਂ ਜੀਆਂ ਦੀ ਕਣਕ ਆਉਂਦੀ, ਦੋ ਸਾਲਾਂ ਦੀ ਮੈਂ ਕਣਕ ਖੜਨੀ ਸਾਰਿਆਂ ਦੀ।
ਉਹ ਚੱਲ ਕੋਈ ਨੀ, ਲੈ ਜੀ, ਲੈ ਜੀ ਪੁੱਤ, ਲੈ ਜੀ, ਲੈ ਜੀ ਤੂੰ ਮੇਰਾ ਪੁੱਤ ਲੈ ਜੀ।
ਹਾਂ, ਕੋਈ ਨਹੀਂ, ਸਾਰਿਆਂ ਦੇ ਖੜੂ। ਹਾਂ ਹਾਂ।